ਸਾਡੇ ਦਿੱਲੀ ਕਿਸਾਨ ਅੰਦੋਲਨ ਦੀ ਪੰਜਵੀਂ ਵਰ੍ਹੇਗੰਢ ਮਨਾਉਣ ਲਈ ਇਕੱਠੇ ਹੋਏ ਹਾਂ। ਇਸੇ ਤਰ੍ਹਾਂ ਸਾਰੇ ਦੇਸ਼ ਵਿੱਚ ਕਿਸਾਨ ਆਪੋ ਆਪਣੇ ਸੂਬੇ ਦੀ ਰਾਜਧਾਨੀ 'ਚ ਤੁਹਾਡੇ ਵਾਂਗ ਜੁੜ ਕੇ ਇਹ ਵਰ੍ਹੇਗੰਢ ਮਨਾ ਰਹੇ ਨੇ। ਹਰਿਆਣੇ ਵਾਲੇ ਹਿਸਾਰ ਮਨਾ ਰਹੇ ਨੇ। ਇੱਕ ਗੱਲ ਸਮਝਣ ਵਾਲੀ ਹੈ ਸਾਨੂੰ ਸਾਰਿਆਂ ਨੂੰ। ਤੁਸੀਂ ਦਿੱਲੀ ਮੋਰਚਾ ਜਿੱਤ ਕੇ ਆਏ ਹੋ, ਉਦੋਂ ਤੇ ਅਵੇਅਰਨੈਸ ਤੁਹਾਡੇ ਅੰਦਰ ਬਹੁਤ ਵਧੀ ਹੈ, ਗੱਲ ਨੂੰ ਸਮਝਣ ਦੀ ਸਮਰੱਥਾ ਵਧੀ ਹੈ, ਪਰ ਅੱਜ ਜਿਸ ਸਮੇਂ ਵਿੱਚੋਂ ਅਸੀਂ ਲੰਘ ਰਹੇ ਹਾਂ, ਅੱਜ ਦੇ ਪੋਲੀਟੀਕਲ ਲੋਕਾਂ ਦਾ ਲੋਕਾਂ ਨੂੰ ਵਿਸ਼ਵਾਸ ਕੋਈ ਨਹੀਂ ਰਿਹਾ। ਸਰਕਾਰਾਂ ਦੀ ਭਰੋਸੇਯੋਗਤਾ ਖਤਮ ਹੋ ਗਈ, ਕਹਿਣੀ ਔਰ ਕਰਨੀ 'ਚ ਫਰਕ ਪੈ ਗਿਆ। ਮੈਂ ਉਸ ਸਮੇਂ ਦਾ ਤੁਹਾਡੇ ਵਿੱਚ ਖੜਾ ਹਾਂ ਜਦੋਂ ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੋਂ ਕਹੀ ਮੂੰਹੋਂ ਨਿਕਲੀ ਹੋਈ ਗੱਲ ਪੱਥਰ ਤੇ ਲਕੀਰ ਹੋਇਆ ਕਰਦੀ ਸੀ। ਅੱਜ ਜਿੰਨੇ ਵੱਡੇ ਅਹੁਦਿਆਂ ਤੇ ਲੋਕ ਬੈਠੇ ਨੇ ਔਰ ਉਨਾ ਹੀ ਵੱਡਾ ਝੂਠ ਬੋਲਦੇ ਨੇ। ਇਸੇ ਕਰਕੇ ਲੋਕਾਂ ਵਿੱਚ ਅਨਰੈਸਟ ਹੈ, ਲੋਕੀ ਸੁਖੀ ਨਹੀਂ, ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋ ਰਿਹਾ। ਮੋਦੀ ਸਰਕਾਰ ਅੱਜ ਕੱਲ੍ਹ ਬਿਜ਼ੀ ਹੈ ਬਹੁਤ ਜ਼ਿਆਦਾ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਵਿੱਚ। ਝੂਠ ਬੋਲਿਆ ਜਾ ਰਿਹਾ ਹੈ। ਮੋਦੀ ਜੀ ਕਹਿੰਦੇ, ਮੇਰੀ ਮਿੱਤਰਤਾ ਹੈ ਟਰੰਪ ਦੇ ਨਾਲ, ਭਾਵੇਂ ਮੈਨੂੰ ਕੋਈ ਵੀ ਕੁਰਬਾਨੀ ਦੇਣੀ ਪਏ, ਪਰ ਮੈਂ ਖੇਤੀ ਸੈਕਟਰ ਨੂੰ ਕੋਈ ਆਂਚ ਨਹੀਂ ਆਉਣ ਦਿੰਦਾ। ਪਰ ਸਾਡੀ ਜਾਣਕਾਰੀ ਮੁਤਾਬਕ ਖੇਤੀ ਦੇ ਉੱਤੇ ਸਮਝੌਤਾ ਤਕਰੀਬਨ ਹੋਇਆ ਪਿਆ ਹੈ। ਜਿੱਦਣ ਹੋ ਗਿਆ, ਜਿੱਦਣ ਉਹਦਾ ਐਲਾਨ ਹੋ ਗਿਆ, ਮੈਂ ਸਪਸ਼ਟ ਕਰ ਦਿਆਂ, ਇਸ ਦੇਸ਼ ਵਿੱਚ ਉਥਲ-ਪੁਥਲ ਹੋ ਜਾਏਗੀ। ਇਹ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਹੈ। ਔਰ ਅੱਜ ਹਰ ਵੇਲੇ ਮੋਦੀ ਸਰਕਾਰ ਦੀ ਅੱਖ ਇਹ ਹੁੰਦੀ ਹੈ ਵੀ ਕਿਵੇਂ ਖੇਤੀ ਸੈਕਟਰ ਦੇ ਵਿੱਚ ਦਖਲ ਦਿੱਤਾ ਜਾਏ। ਤੁਹਾਨੂੰ ਯਾਦ ਹੋਏਗਾ, ਇੱਕ ਮਾਰਕੀਟਿੰਗ ਦਾ ਖਰੜਾ, ਮਾਰਕੀਟਿੰਗ ਐਕਟ ਦਾ ਖਰੜਾ ਜਾਰੀ ਕੀਤਾ ਸੀ, ਤੁਸੀਂ ਵਿਰੋਧ ਕੀਤਾ, ਉਹ ਵਾਪਸ ਹੋ ਗਿਆ। ਫਿਰ ਅੱਜ ਹੁਣ ਜਿਹੜਾ ਬਿਜਲੀ ਦਾ ਹੈ, ਇਹ ਤੁਸੀਂ ਜਦੋਂ ਦਿੱਲੀ ਬੈਠੇ ਸੀ, ਤੁਹਾਨੂੰ ਲਿਖਤੀ ਰੂਪ 'ਚ ਚਿੱਠੀ ਦਿੱਤੀ ਸੀ ਸਰਕਾਰ ਨੇ, ਜਿਹਦੇ 'ਚ ਕਿਹਾ ਸੀ ਵੀ ਅਸੀਂ ਇਹ ਬਿੱਲ ਤੁਹਾਡੀ ਸਲਾਹ ਕਰਨ ਤੋਂ ਬਾਅਦ, ਤੁਹਾਡੇ ਨਾਲ ਚਰਚਾ ਕਰਨ ਤੋਂ ਬਾਅਦ ਹੀ ਪਾਰਲੀਮੈਂਟ 'ਚ ਪੇਸ਼ ਕਰਾਂਗੇ। ਪਰ ਅੱਜ ਕਿੱਥੇ ਖੜੇ ਨੇ ਉਹ? ਕਿਸੇ ਨੇ ਪੁੱਛਿਆ ਤੱਕ ਵੀ ਨਹੀਂ, ਇੱਕ ਵੀ ਮੀਟਿੰਗ ਸਾਡੇ ਨਾਲ ਨਹੀਂ ਹੋਈ। ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਚਰਚਾ ਕਰਕੇ ਕਮੇਟੀ ਬਣਾਉਣ ਦਾ ਫੈਸਲਾ ਹੋਇਆ ਸੀ, ਉਹ ਕਿੱਥੇ ਖੜੇ ਨੇ? ਕਿੱਥੇ ਵਿਸ਼ਵਾਸ ਕਰੋਗੇ? ਹੁਣ ਇੱਕ ਨਵੀਂ ਛੁਰਲੀ ਛੱਡੀ ਹੈ ਉਹਨਾਂ ਨੇ, ਸੀਡ ਬਿੱਲ ਇੱਕ ਤਿਆਰ ਕੀਤਾ ਹੈ। 8 ਤਾਰੀਖ ਤੱਕ, 8 ਦਸੰਬਰ ਤੱਕ ਉਹਦੇ ਤੇ ਸਰਕਾਰਾਂ ਤੋਂ ਔਰ ਜਿਹੜੇ ਸਟੇਕ ਹੋਲਡਰ ਨੇ ਉਹਨਾਂ ਦੇ ਵਿਚਾਰ ਮੰਗੇ ਆ। ਜੇ ਵਿਰੋਧ ਹੈ, ਵਿਰੋਧ ਕਰੋ, ਜੇ ਹੱਕ 'ਚ ਹੋ ਤਾਂ ਹੱਕ 'ਚ ਲਿਖੋ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਫੋਰਵਾਰਨ ਕਰਦਾ ਦੋਸਤੋ, ਉਹ ਐਸਾ ਬਿੱਲ ਹੈ, ਇੱਕ ਵਾਰੀ ਫੇਰ ਖੇਤੀ ਸੈਕਟਰ 'ਚ ਦਖਲ ਦੇਣ ਦੀ ਕੋਸ਼ਿਸ਼ ਹੈ। ਜੇ ਸੀਡ ਬਿੱਲ ਐਕਟ ਬਣ ਗਿਆ ਤਾਂ ਤੁਹਾਡੀਆਂ ਯੂਨੀਵਰਸਿਟੀਆਂ ਦੀ ਰਿਸਰਚ, ਉਹਨਾਂ ਤੋਂ ਬਣਦੇ ਬੀਜ ਜਾਂ ਪ੍ਰਾਈਵੇਟ ਕੰਪਨੀਆਂ ਦੇ ਬੀਜ, ਉਹ ਸਾਰੇ ਦਿੱਲੀ ਵਾਲਿਆਂ ਦੇ ਹੱਥ 'ਚ ਆ ਜਾਣੇ ਨੇ। ਫਿਰ ਤੁਸੀਂ ਮਨਸੈਂਟੋ ਦੀਆਂ ਚੀਜ਼ਾਂ ਹੀ ਖਰੀਦੋਗੇ, ਮਨਸੈਂਟੋ ਦੇ ਬੀਜ ਖਰੀਦੋਗੇ ਜਾਂ ਵੱਡੇ ਵੱਡੀਆਂ ਕੰਪਨੀਆਂ ਦੇ ਬੀਜ ਖਰੀਦੋਗੇ, ਖੇਤੀ ਦੇ ਉੱਤੇ ਉਹਨਾਂ ਦਾ ਕਬਜ਼ਾ ਹੋ ਜਾਏਗਾ। ਇਹ ਬਹੁਤ ਗੰਭੀਰ ਮੁੱਦਾ ਹੈ। ਇੱਥੇ ਜ਼ਿਆਦਾ ਜ਼ੋਰ, ਮੈਂ ਕਹਿ ਰਿਹਾ ਸੀ ਆਪਣੇ ਸਾਥੀਆਂ ਨੂੰ ਵੀ ਮੁੱਦੇ ਵੰਡ ਲੈਣੇ ਚਾਹੀਦੇ ਨੇ। ਐਦਾਂ ਦਾ ਮੈਸੇਜ ਆਉਂਦਾ ਜਿਵੇਂ ਸਿਰਫ ਇਲੈਕਟ੍ਰਿਸਿਟੀ ਬਿੱਲ ਤੇ ਹੀ ਇਹ ਇਕੱਠ ਹੈ। ਕੱਲਾ ਇਲੈਕਟ੍ਰਿਸਿਟੀ ਬਿੱਲ ਦਾ ਨਹੀਂ, ਉਹਦਾ ਵਿਰੋਧ ਤਾਂ ਹੈ ਹੀ, ਉਹਦੇ ਨਾਲ ਸੀਡ ਬਿੱਲ ਦਾ ਵੀ ਵਿਰੋਧ ਹੈ। ਉਹਦੇ ਨਾਲ ਜਿਹੜੀਆਂ ਪਾਲਿਸੀਜ਼ ਨੇ ਇੱਥੇ ਦਿੱਲੀ ਵਾਲੇ, ਸਾਡੇ ਪੋਲੀਟੀਕਲ ਲੋਕਾਂ ਦਾ ਜੇ ਕੋਈ ਕਿਰਦਾਰ ਹੁੰਦਾ ਤਾਂ ਪੰਜਾਬ ਦੇ ਹਿੱਤ ਕੁਰਬਾਨ ਨਾ ਹੁੰਦੇ। ਜਦੋਂ ਪੰਜਾਬੀ ਸੂਬਾ ਬਣਿਆ ਸੀ, ਜਿਨ੍ਹਾਂ ਲੋਕਾਂ ਨੇ ਲੜਾਈ ਲੜੀ ਸੀ, ਉਹਨਾਂ ਨੇ ਰਾਜਧਾਨੀ ਤੋਂ ਬਗੈਰ ਸੂਬਾ ਐਕਸੈਪਟ ਕਿਉਂ ਕੀਤਾ? ਉਹਨਾਂ ਨੇ ਗਲਤੀ ਕੀਤੀ। ਤੇ ਅੱਜ ਦਿੱਲੀ ਵਾਲਿਆਂ ਦੀ ਅੱਖ ਹੈ ਤੁਹਾਡੇ ਚੰਡੀਗੜ੍ਹ ਦੇ ਉੱਤੇ। ਤੁਹਾਡਾ ਇੱਕ ਦਿਨ ਦਾ ਰਿਐਕਸ਼ਨ ਦੇਖ ਕੇ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਵੀ ਨਹੀਂ, ਹਾਲੇ ਇਦਾਂ ਦੀ ਕੋਈ ਸਾਡੀ ਮਨਸ਼ਾ ਨਹੀਂ। ਪਰ ਸਾਨੂੰ ਉਹਨਾਂ ਦਾ ਮਨ ਪਤਾ ਲੱਗ ਗਿਆ। ਚੰਡੀਗੜ੍ਹ ਦੇ ਉੱਤੇ ਮੈਂ ਸਪਸ਼ਟ ਕਰ ਦਿਆਂ, ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦਾ ਹੈ, ਪੰਜਾਬ ਦਾ ਹੀ ਰਹੇਗਾ। ਮਤ ਇਹੋ ਜਿਹੀ ਗਲਤੀ ਕਰਨ ਕੇਂਦਰ ਵਾਲੇ, ਪੰਜਾਬ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ। ਸਾਡੇ ਨਾਲ ਇੱਕ ਹੋਰ ਵੱਡੀ ਠੱਗੀ ਹੋਈ ਹੈ ਪਾਣੀਆਂ ਦੇ ਮਸਲੇ ਤੇ। ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਹੈ, ਜਿੱਥੋਂ ਅਸੀਂ ਹੁਣ ਕੱਢ ਰਹੇ ਹਾਂ, ਇਹ ਸਾਰੇ ਦਾ ਸਾਰਾ ਪਾਣੀ ਪੋਲਿਊਟ ਹੋ ਗਿਆ। ਜਿਹੜੀ ਤੀਜੀ ਤਹਿ ਦਾ ਪਾਣੀ ਹੈ, ਉਹ ਨਾ ਪੀਣ ਦੇ ਲਾਇਕ ਹੈ, ਨਾ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਸਾਡੇ ਕੋਲ ਰਹਿ ਕੀ ਗਿਆ ਫਿਰ? ਸਾਡਾ ਆਪਣਾ ਪਾਣੀ ਸਾਡੇ ਲੀਡਰਾਂ ਦੀਆਂ ਗਲਤੀਆਂ ਨਾਲ ਜਾਂ ਕੇਂਦਰ ਸਰਕਾਰਾਂ ਦੀਆਂ ਬੇਈਮਾਨੀਆਂ ਦੇ ਨਾਲ ਉਹ ਦੂਜੇ ਸੂਬਿਆਂ ਨੂੰ ਚਲਿਆ ਗਿਆ। ਤੁਸੀਂ ਹੈਰਾਨ ਹੋਵੋਗੇ, ਰਾਜਸਥਾਨ ਜਿਹਨੇ ਸਾਡੇ ਕੋਲੋਂ ਪਾਣੀ ਲਿਆ ਪੀਣ ਵਾਸਤੇ ਕਹਿ ਕੇ ਜਾਂ ਖੇਤੀ ਲਈ, ਕਾਗਜ਼ਾਂ 'ਚ ਇਹ ਸਿੱਧ ਹੁੰਦਾ ਹੈ ਵੀ 2 ਰੁਪਏ ਲੀਟਰ ਉਹ ਇੰਡਸਟਰੀ ਵਾਲਿਆਂ ਕੋਲੋਂ ਲੈਂਦਾ ਹੈ। ਇੱਕ ਬਾੜਮੇਰ 'ਚ ਰਿਫਾਈਨਰੀ ਹੈ, ਜਿਹਨੂੰ ਉਹ 1600 ਕਰੋੜ ਰੁਪਈਆ ਹਰ ਸਾਲ ਉਹਦੇ ਕੋਲੋਂ ਪਾਣੀ ਦਾ ਵਸੂਲਦਾ ਹੈ, ਉਹਦਾ ਕਮਾਈ ਕਰਦਾ ਹੈ। ਤੇ ਤੁਸੀਂ ਪਾਣੀ ਤੋਂ ਪਿਆਸੇ ਹੋ, ਤੁਹਾਡਾ ਭਵਿੱਖ ਪਾਣੀ ਦੇ ਬਿਨਾਂ ਖਤਰੇ 'ਚ ਹੈ। ਤੋ ਸਾਨੂੰ ਇਹਦੀ ਲੜਾਈ ਵੀ ਤਿਆਰ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਸਾਡੇ ਪੰਜਾਬ ਦੇ ਜਿਹੜੇ ਮੁੱਦੇ ਨੇ, ਪਾਣੀ ਦਾ ਮੁੱਦਾ ਹੈ, ਚੰਡੀਗੜ੍ਹ ਦਾ ਮੁੱਦਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਇਹਨਾਂ ਮੁੱਦਿਆਂ ਨਾਲ ਜੁੜੀਆਂ। ਤੇ ਜੇ ਸਰਕਾਰ ਨੇ ਇਹਨਾਂ ਵੱਲ ਧਿਆਨ ਨਾ ਦਿੱਤਾ ਤਾਂ ਆਹ